ਉਹ ਜਿਹੜੀ ਸੜਕ ਹੈਗੀ ਆ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਵਾਲੀ, ਉਹ ਛੱਪੜੀ 'ਚ ਕਿਸੇ ਇੱਕ ਛੱਪੜੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜਿਹੜੇ ਵਿਕਾਸ ਦੇ ਦਾਅਵੇ ਕਰਦੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਤੁਸੀਂ ਟਕਸਾਲੀ ਨਹੀਂ ਹੋ।
ਮੈਂ ਸੁਖਬੀਰ ਨੂੰ ਇਹ ਦੱਸਣਾ ਚਾਹੁੰਦਾ, ਮੈਂ ਉਹੀ BIR DAWINDER SINGH ਹਾਂ ਜਿਹੜਾ ਜਦੋਂ ਇਹ ਆਪਣੇ ਡੈਡੀ ਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਣ ਆਏ ਸੀ ਨਾ ਜੇਲ੍ਹ 'ਚ, ਤੇ ਜਿਹੜਾ ਬੰਦਾ ਬਾਹਰ ਬੈਠਾ ਇੱਕ ਕਿਤਾਬ ਪੜ੍ਹ ਰਿਹਾ ਸੀ ਪੀਲਾ ਪਟਕਾ ਲਪੇਟੀ, ਜਿਹਦੇ ਦੋਵਾਂ ਨੇ ਆ ਕੇ ਪੈਰੀਂ ਹੱਥ ਲਾਏ ਸੀ, ਮੈਂ ਉਹ BIR DAWINDER SINGH ਹਾਂ। ਤੇ ਮੈਨੂੰ ਨਾਲੇ ਟਕਸਾਲੀ ਹੋਣ ਦਾ ਸਰਟੀਫਿਕੇਟ ਸੁਖਬੀਰ ਤੋਂ ਲੈਣ ਦੀ ਲੋੜ ਨਹੀਂ ਹੈ।
Ajit WebTV ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਕਾਲੀ ਦਲ ਟਕਸਾਲੀ ਦੇ ਉਮੀਦਵਾਰ ਸਰਦਾਰ BIR DAWINDER SINGH ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਸਰਦਾਰ BIR DAWINDER SINGH, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਤੁਸੀਂ ਆਪਣੇ ਸਿਆਸੀ ਅਤੇ ਸਮਾਜਿਕ ਪਿਛੋਕੜ ਬਾਰੇ ਕੁਝ ਚਾਨਣਾ ਪਾਓ।
ਅਰਜ਼ ਇਹ ਹੈ ਜੀ ਭਈ ਮੈਨੂੰ ਤੇ 50 ਵਰ੍ਹੇ ਹੋ ਗਏ ਨੇ ਰਾਜਨੀਤਿਕ ਆਪਣਾ ਸਫ਼ਰ ਸ਼ੁਰੂ ਕੀਤੇ ਨੂੰ। ਮੇਰਾ ਜੀਵਨ ਤਾਂ ਖੁੱਲ੍ਹੀ ਕਿਤਾਬ ਹੈ। ਮੈਂ ਨਹੀਂ ਸਮਝਦਾ ਭਈ ਕੋਈ ਐਸੀ ਜਾਣਕਾਰੀ ਜਿਹੜੀ ਹੈਗੀ ਹੈ ਉਹ ਪੰਜਾਬ ਦੇ ਲੋਕਾਂ ਨੂੰ ਜਾਂ ਇਸ ਪਾਰਲੀਮੈਂਟ ਦੇ ਹਲਕੇ ਦੇ ਜੋ ਵੋਟਰ ਨੇ ਉਹਨਾਂ ਨੂੰ ਦੇਣਾ ਜੋ ਹੈ ਉਹ ਦਰਕਾਰ ਹੈ। ਪਰ ਫਿਰ ਵੀ ਤੁਹਾਡਾ ਸਵਾਲ ਹੈ, ਮੈਂ 1966-67 ਤੋਂ ਆਪਣਾ ਰਾਜਨੀਤਿਕ ਸਫ਼ਰ ਬਤੌਰ ਵਿਦਿਆਰਥੀ ਤੇ ਸ਼ੁਰੂ ਕੀਤਾ। ਪਹਿਲਾਂ ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰੈਜ਼ੀਡੈਂਟ ਰਿਹਾ ਔਰ ਮੈਂ ਜਦੋਂ ਪ੍ਰਵੇਸ਼ ਕੀਤਾ ਰਾਜਨੀਤੀ ਵਿੱਚ, ਆਪਣੇ ਪਿੰਡ ਦਾ ਪੰਚ, ਸਰਪੰਚ, ਚੇਅਰਮੈਨ ਬਲਾਕ ਸੰਮਤੀ ਬਸੀ ਪਠਾਣਾ, ਫਿਰ ਮੈਂ MLA ਰਿਹਾ ਸਰਹੰਦ ਫਤਿਹਗੜ੍ਹ ਸਾਹਿਬ ਤੋਂ 80 ਤੋਂ 85 ਤੱਕ, 2002 ਤੋਂ 2007 ਤੱਕ ਹਲਕਾ ਖਰੜ ਤੋਂ ਪੰਜਾਬ ਅਸੈਂਬਲੀ ਦਾ ਮੈਂਬਰ ਰਿਹਾ, ਡਿਪਟੀ ਸਪੀਕਰ ਰਿਹਾ, ਬੈਸਟ ਪਾਰਲੀਮੈਂਟੇਰੀਅਨ ਘੋਸ਼ਿਤ ਕੀਤਾ ਗਿਆ ਪੰਜਾਬ ਅਸੈਂਬਲੀ ਦਾ। ਅਤੇ ਇਸ ਤੋਂ ਇਲਾਵਾ ਜਿਹੜੇ ਮੇਰੇ ਸ਼ੌਕ ਨੇ ਉਹਨਾਂ 'ਚ ਲਿਖਣਾ, ਪੜ੍ਹਨਾ, ਇਹ ਸਾਰਾ ਕੁਛ ਸ਼ਾਮਲ ਹੈ। ਇਹ ਮੇਰੀ ਆਪਣੀ ਲਾਇਬ੍ਰੇਰੀ ਹੈ, ਉਹਦੇ 'ਚ 10,000 ਦੇ ਕਰੀਬ ਕਿਤਾਬ ਹੈ। ਮੈਂ ਲਗਾਤਾਰ ਅਖਬਾਰਾਂ ਲਈ ਲਿਖਦਾ, ਪੰਜਾਬੀ ਦੇ ਅਖਬਾਰਾਂ ਲਈ ਲਿਖਦਾ, ਭਖਦੇ ਮਸਲਿਆਂ 'ਤੇ, ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਦੇ, ਸਿੱਖ ਕੌਮ ਦੇ ਧਾਰਮਿਕ ਔਰ ਰਾਜਨੀਤਿਕ ਮਸਲਿਆਂ 'ਤੇ ਮੈਂ ਸਾਰੇ ਅਖਬਾਰਾਂ 'ਚ ਲਿਖਦਾ। ਤੋ ਜੇ ਇਹ ਵੀ ਕਹਿ ਲਈਏ ਵੀ ਇੱਕ ਹੁਣ ਤਾਂ ਮੇਰੀ ਇੱਕ ਕਾਲਮ ਨਵੀਸ ਦੀ ਵੀ ਸ਼ੋਹਰਤ ਬਣੀ ਹੋਈ ਹੈ। ਸੋ ਇਸ ਵਾਸਤੇ ਮੇਰਾ ਸਾਰਾ ਜੀਵਨ ਜਿਹੜਾ ਹੈਗਾ ਉਹ ਲੋਕ ਹਿੱਤਾਂ ਲਈ, ਪੰਜਾਬ ਵਾਸਤੇ ਸਮਰਪਿਤ ਹੈਗਾ। ਔਰ ਕੌਮ ਦੇ ਜਿਹੜੇ ਧਾਰਮਿਕ ਮਸਲੇ ਨੇ ਉਹ ਵੀ ਮੇਰੇ ਦਿਲ ਦੇ, ਮੇਰੇ ਮਨ ਦੇ, ਮੇਰੀ ਸੋਝੀ ਦੇ ਬੜੇ ਕਰੀਬ ਨੇ। ਅਤੇ ਜਦੋਂ ਕੋਈ ਉਹਨਾਂ ਵਿੱਚ ਕੋਈ ਐਸੀ ਘਟਨਾ ਵਾਪਰਦੀ ਹੈ, ਜਿਵੇਂ ਪਿਛਲੇ ਸਾਲਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਮਹਾਰਾਜ ਦੇ ਅੰਗ ਪਾੜ ਕੇ ਖਿਲਾਰੇ ਗਏ ਬਰਗਾੜੀ ਵਿੱਚ, ਬਰਗਾੜੀ ਦਾ ਇੱਕ ਧਾਰਮਿਕ ਮੋਰਚਾ ਲੱਗਿਆ, ਉਹਦੇ 'ਚ ਵੀ ਮੈਂ ਅੱਗੇ ਹੋ ਕੇ 4 ਮਹੀਨੇ ਸੇਵਾ ਕੀਤੀ ਹੈ। ਅਤੇ ਜਿੰਨੀ ਵੀ ਸਟਰਗਲ ਪਿਛਲੇ 50 ਸਾਲਾਂ 'ਚ ਹੋਈ ਹੈ, ਚਾਹੇ ਉਹ ਵਿਦਿਆਰਥੀਆਂ ਦੀ, ਚਾਹੇ ਉਹ ਕਿਸਾਨਾਂ ਦੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ, ਅਤੇ ਉਹਨਾਂ 'ਚ ਮੈਂ ਜੇਲ੍ਹਾਂ ਕੱਟੀਆਂ, ਕੁਰਬਾਨੀ ਕੀਤੀ। ਐਮਰਜੈਂਸੀ 'ਚ ਮੈਂ ਲਗਭਗ 21 ਮਹੀਨੇ ਨਜ਼ਰਬੰਦ ਰਿਹਾ। ਸੋ ਇਸ ਵਾਸਤੇ ਮੇਰਾ ਇਸ ਕਿਸਮ ਦਾ ਪਿਛੋਕੜ ਹੈਗਾ ਅਤੇ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਣਾ ਦਾਮਨ ਜਿਹੜਾ ਹੈਗਾ ਉਹ ਸਾਫ਼ ਰੱਖਾਂ। ਮੇਰੇ 'ਤੇ ਕਿਸੇ ਕਿਸਮ ਦਾ ਕੋਈ ਕਰਪਸ਼ਨ ਦਾ ਇਲਜ਼ਾਮ ਨਹੀਂ ਹੈ ਮੇਰੇ 50 ਸਾਲਾਂ ਦੇ ਰਾਜਨੀਤਿਕ ਜੀਵਨ ਦੇ ਵਿੱਚ। ਅਤੇ ਸੇਵਾ ਹੀ ਸੇਵਾ ਜਿਹੜੀ ਹੈ ਉਹ ਇੱਕ ਉਦੇਸ਼ ਜ਼ਿੰਦਗੀ ਦਾ ਰਿਹਾ, ਲੋਕਾਂ ਦੀ ਸੇਵਾ ਕਰਨੀ, ਨੇੜੇ ਹੋ ਕੇ ਵਿਚਰਨਾ। ਅਤੇ ਇਸ ਹਲਕੇ 'ਚ ਮੈਂ 5 ਸਾਲ MLA ਰਿਹਾ। ਇੱਥੋਂ ਦੀ ਜੋ ਵਿਕਾਸ ਦੀ ਯੋਜਨਾਬੰਦੀ ਕੀਤੀ ਹੈ ਉਸ ਤੋਂ ਬੱਚਾ ਬੱਚਾ ਜਾਣੂ ਹੈ। ਅੱਜ ਵੀ ਜਗ੍ਹਾ ਜਗ੍ਹਾ ਉਸ ਵਿਕਾਸ ਦੀ ਜਿਹੜੀ ਲਹਿਰ ਸੀ ਉਹਦੇ ਚਰਚੇ ਨੇ, ਜਿਹਦਾ ਮੈਨੂੰ ਬੜਾ ਵੱਡਾ ਲਾਹਾ ਇਸ ਵੇਲੇ ਮਿਲ ਰਿਹਾ। ਸੋ ਇਹ ਮੇਰਾ ਬਰੀਫ ਜਿਹਾ ਮੇਰਾ ਰਾਜਨੀਤਿਕ ਪਿਛੋਕੜ ਹੈ। ਮੈਂ ਕੋਈ ਵੱਡੇ ਕਿਸੇ ਜ਼ਗੀਰਦਾਰੀ ਪਰਿਵਾਰ ਚੋਂ ਨਹੀਂ ਹਾਂ, ਮੈਨੂੰ ਕੁਝ ਵੀ ਵਿਰਾਸਤ 'ਚ ਨਹੀਂ ਮਿਲਿਆ। ਇਹ ਸਾਰਾ ਕੁਝ ਜਿਹੜਾ ਹੈਗਾ ਇਹ ਮੈਂ ਆਪ ਆਪਣੀ ਮਿਹਨਤ ਨਾਲ ਸਿਰਜਿਆ। ਜੋ ਵੀ ਕੁਛ ਹਾਂ ਉਹ ਮੇਰੀ ਜਾਂ ਆਪਣੀ ਘਾਲਣਾ ਹੈ ਜਾਂ ਲੋਕਾਂ ਦਾ ਪਿਆਰ ਅਤੇ ਮੁਹੱਬਤ ਹੈ ਪੰਜਾਬ ਦੇ ਲੋਕਾਂ ਦਾ, ਅਤੇ ਹੋਰ ਮੈਨੂੰ ਵਿਰਾਸਤ 'ਚ ਕੁਝ ਨਹੀਂ ਮਿਲਿਆ।
ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਮੇਨ ਸਮੱਸਿਆਵਾਂ ਕੀ ਨੇ ਜੀ?
ਦੇਖੋ, ਪਹਾੜਾਂ ਦੀ ਗੋਦ 'ਚ ਇਹ ਹਲਕਾ ਵਸਿਆ ਹੋਇਆ। ਅਨੰਦਪੁਰ ਸਾਹਿਬ ਦਾ ਮੁਤਬਰਕ ਸਥਾਨ ਇਸ ਸੀਟ ਦਾ ਮਰਕਜ਼ ਹੈ। ਅਨੰਦਪੁਰ ਸਾਹਿਬ ਦੇ ਨਾਂ ਦੇ ਨਾਲ ਇਹ ਸੀਟ ਜਿਹੜੀ ਹੈਗੀ ਹੈ ਉਹ ਜਾਣੀ ਜਾਂਦੀ ਹੈ। ਅਨੰਦਪੁਰ ਸਾਹਿਬ ਦੀਆਂ, ਨੰਗਲ ਦੀਆਂ ਔਰ ਜਿਹੜਾ ਜਿਵੇਂ ਗੜ੍ਹ ਸ਼ੰਕਰ ਹੈ ਜਾਂ ਰੋਪੜ ਦੇ ਉੱਪਰਲਾ ਜਿੰਨਾ ਵੀ, ਜਿਹਨੂੰ ਚਾਹੇ ਧਾਰ ਦਾ ਏਰੀਆ ਕਹਿ ਲਈਏ, ਚਾਹੇ ਘਾਟ ਦਾ ਏਰੀਆ ਕਹਿ ਲਈਏ, ਉਹਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਨੇ। ਅਨੰਦਪੁਰ ਸਾਹਿਬ ਦੀਆਂ ਵੀ ਨੇ, ਪਾਣੀ ਦੀ ਬੜੀ ਵੱਡੀ ਸਮੱਸਿਆ। ਨੰਗਲ ਦੀ ਮੈਂ ਸਮਝਦਾ ਨੰਗਲ ਬਿਲਕੁਲ ਬਰਬਾਦ ਹੋ ਚੁੱਕਿਆ। ਮੇਰੇ ਪਿਤਾ ਜੀ ਸਰਦਾਰ ਪ੍ਰਿਤਪਾਲ ਸਿੰਘ, ਉਹਨਾਂ ਦਾ 1971 ਵਿੱਚ ਨਕਸਲਵਾਦੀਆਂ ਨੇ ਕਤਲ ਕਰ ਦਿੱਤਾ ਸੀ। ਉਸ ਵੇਲੇ ਉਹਨਾਂ ਦੀ ਮਾਮੂਰੀ ਨੰਗਲ, ਅਨੰਦਪੁਰ ਸਾਹਿਬ ਔਰ ਨੂਰਪੁਰ ਬੇਦੀ, ਇਹ ਤਿੰਨੇ ਥਾਣੇ ਉਹਨਾਂ ਦੇ ਅੰਡਰ ਸੀਗੇ, ਉਹ ਪੁਲਿਸ ਅਫਸਰ ਸੀ। ਅਤੇ ਜੋ ਉਸ ਵੇਲੇ ਦਾ 1970-71 ਦਾ ਨੰਗਲ ਸੀ ਅਤੇ ਅੱਜ ਜੋ 2019 ਦਾ ਨੰਗਲ ਆ, ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿਸੇ ਲੜਾਈ ਤੋਂ ਬਾਅਦ ਕੋਈ ਇਲਾਕੇ ਖਾਲੀ ਕੀਤੇ ਜਾਂਦੇ ਨੇ ਨਾ, ਇਸ ਤਰ੍ਹਾਂ ਖੰਡਰ ਬਣ ਗਿਆ ਨੰਗਲ। ਮੈਂ ਸਮਝਦਾ ਇਹ ਵੀ ਇੱਕ ਮੇਰੀ ਬਹੁਤ ਵੱਡੀ ਪ੍ਰਾਇਓਰਿਟੀ ਹੋਏਗੀ ਕਿ ਨੰਗਲ ਔਰ ਸ਼੍ਰੀ ਅਨੰਦਪੁਰ ਸਾਹਿਬ ਨੂੰ ਜੋੜ ਕੇ ਇਹਨਾਂ ਦਾ ਸੰਯੁਕਤ ਵਿਕਾਸ ਕਰਕੇ ਇਹਨੂੰ ਦੇਸ਼ ਵਿਦੇਸ਼ ਦੇ ਵਾਸਤੇ ਇੱਕ ਵੱਡਾ ਸੈਲਾਨੀ ਕੇਂਦਰ ਔਰ ਇੱਕ ਵੱਡਾ ਜਿਹੜਾ ਦੇਖੋ ਧਾਰਮਿਕ ਸਥਾਨ ਤਾਂ ਹੈ ਹੀ ਅਨੰਦਪੁਰ ਸਾਹਿਬ, ਉਹਦੀ ਆਪਣੀ ਮਰਿਆਦਾ, ਆਪਣੀ ਗੁਰੂ ਦਸਮ ਪਾਤਸ਼ਾਹ ਨੇ ਚੁਣਿਆ ਹੈਗਾ, ਨੌਵੇਂ ਪਾਤਸ਼ਾਹ ਨੇ ਉਹਨੂੰ ਵਸਾਇਆ ਹੈਗਾ। ਇਸ ਵਾਸਤੇ ਉਸ ਦੀ ਜੋ ਇਤਿਹਾਸਕ ਮਹੱਤਤਾ, ਧਾਰਮਿਕ ਮਹੱਤਤਾ, ਉਹ ਤਾਂ ਕਿਸੇ ਵੀ ਕੀਮਤ 'ਤੇ ਅਣਗੌਲਿਆ ਨਹੀਂ ਕੀਤੀ ਜਾ ਸਕਦੀ। ਇਸ ਲਈ ਜਿਹੜੇ ਲੋਕ ਧਾਰਮਿਕ ਤੌਰ 'ਤੇ ਧਾਰਮਿਕ ਆਸਥਾ ਲੈ ਕੇ ਨਤਮਸਤਕ ਹੋਣ ਲਈ ਅਨੰਦਪੁਰ ਸਾਹਿਬ ਆਉਂਦੇ ਨੇ, ਉਹ ਨੰਗਲ ਵੀ ਜ਼ਰੂਰ ਜਾਣ, ਜਿੱਥੇ ਨੰਗਲ 'ਚ ਐਸੇ ਸੀਨਿਕ ਨਜ਼ਾਰੇ ਨੇ ਜਿਨ੍ਹਾਂ ਦਾ ਆਨੰਦ ਉਹਨਾਂ ਨੂੰ ਲੈਣਾ ਚਾਹੀਦਾ, ਜੇ ਉਹਨਾਂ ਨੂੰ ਸਹੀ ਪਰਿਪੇਖ ਵਿੱਚ ਉਹਨਾਂ ਨੂੰ ਡਿਵੈਲਪ ਕੀਤਾ ਜਾ ਸਕੇ। ਹੁਣ ਮੈਂ ਇਹ ਸਮਝਦਾ ਵੀ ਜਿਹੜੀ ਜਗ੍ਹਾ ਦਸਮ ਪਾਤਸ਼ਾਹ ਹਜ਼ੂਰ ਨੇ ਚੌਪਈ ਉਚਾਰਨ ਦੇ ਵਾਸਤੇ ਲੱਭੀ, ਜਿਸ ਦੇ ਸਤਲੁਜ ਦੇ ਕਿਨਾਰੇ ਬੈਠ ਕੇ ਗੁਰੂ ਮਹਾਰਾਜ ਨੇ ਚੌਪਈ ਉਚਾਰੀ ਹੈ, ਉਹ ਕਿੰਨੀ ਕੁ ਰਮਣੀਕ ਜਗ੍ਹਾ ਹੋਏਗੀ। ਉਹਨਾਂ ਸਾਰੀਆਂ ਥਾਵਾਂ ਦੇ ਮੈਂ ਸਮਝਦਾ ਸੰਗਤਾਂ ਨੂੰ ਦਰਸ਼ਨ ਕਰਨੇ ਚਾਹੀਦੇ ਨੇ ਦੇਸ਼ ਵਿਦੇਸ਼ ਤੋਂ। ਉਹਦੇ ਲਈ ਅਸੀਂ ਪ੍ਰੋਪਰ ਸਹੂਲਤਾਂ ਪੈਦਾ ਕਰਾਂਗੇ ਔਰ ਵੱਡੀ ਕੋਈ ਬਹੁਤ ਵੱਡੀ ਇੰਡਸਟਰੀ ਜਾਂ ਕੋਈ ਯੂਨੀਵਰਸਿਟੀ ਜਿਹੜੀ ਹੈ, ਉਹ ਮੈਂ ਚਾਹੁੰਦਾ ਕਿ ਨੰਗਲ 'ਚ ਵੀ ਆਵੇ, ਵੱਡੀ ਇੰਡਸਟਰੀ ਵੀ ਆਵੇ ਔਰ ਇਹਦੇ ਸੰਨ 'ਚ ਕੋਈ ਵੱਡੇ ਐਜੂਕੇਸ਼ਨਲ ਵੱਡੇ ਅਦਾਰੇ ਨੈਸ਼ਨਲ ਲੈਵਲ ਦੇ ਉਹ ਵੀ ਇੱਥੇ ਲਿਆਂਦੇ ਜਾਣ, ਤਾਂ ਕਿ ਰੀਹੈਬੀਟੇਸ਼ਨ ਹੋਵੇ। ਇਹਨੂੰ ਸਾਰੀ ਡਿਵੈਲਪਮੈਂਟ ਪਲਾਨ ਨੂੰ ਰਿਵਿਊ ਕਰਕੇ ਅਸੀਂ ਰੀਕਾਸਟ ਕਰਾਂਗੇ ਜੇ ਮੌਕਾ ਮਿਲਿਆ ਸੇਵਾ ਕਰਨ ਦਾ। ਮੈਂ ਸਮਝਦਾ ਭਈ ਜੋ ਸੜਕ ਹੈਗੀ ਆ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਤੱਕ, ਉਹ ਸਰਕਾਰਾਂ ਦੀ ਅਣਗੌਲੀ ਦੀ ਸਭ ਤੋਂ ਵੱਡੀ ਦਾਸਤਾਨ ਹੈ। ਨਾ ਅਕਾਲੀਆਂ ਨੇ ਕੁਛ ਕੀਤਾ, ਨਾ ਕਾਂਗਰਸ ਨੇ, 2 ਸਾਲ ਹੋ ਗਏ। ਮੈਂ ਸਮਝਦਾ ਏਦੂ ਵੱਡੀ ਜ਼ਿੱਲਤ, ਏਦੂ ਵੱਡੀ ਮੁਸ਼ਕਲ ਲੋਕਾਂ ਲਈ ਹੋਰ ਕੀ ਹੋ ਸਕਦੀ ਹੈ। ਮੈਂ ਪਿਛਲੇ ਦਿਨੀ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਤੱਕ ਉਸ ਸੜਕ ਦੇ ਜ਼ਰੀਏ ਆਇਆ। ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿ ਕਿੰਨਾ ਕੁ ਮੈਨੂੰ ਕਸ਼ਟ ਹੋਇਆ ਅਤੇ ਕਿੰਨਾ ਕੁ ਮੈਨੂੰ ਸਮਾਂ ਲੱਗਿਆ। ਇਹ ਜਿਹੜੇ ਲੋਕ ਹਰ ਰੋਜ਼ ਉਸ ਸੜਕ ਦੇ ਰਾਹੀਂ ਜਾਂਦੇ ਨੇ, ਮੈਂ ਤਾਂ ਇਹਨਾਂ ਨੂੰ ਕਹਾਂਗਾ ਵੀ ਉਹ ਸੜਕ 'ਚ ਜਿਹੜੇ ਵੱਡੇ ਵੱਡੇ ਟੋਏ ਨੇ ਅਤੇ ਜਦੋਂ ਮੀਂਹ ਪੈ ਕੇ ਉਹ ਭਰ ਜਾਂਦੇ ਨੇ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ। ਇਹ ਜਿਹੜੇ ਲੋਕ ਵਿਕਾਸ ਦਾ ਦਾਅਵਾ ਕਰਦੇ ਨੇ, ਇਹਨਾਂ ਨੂੰ ਉਹ ਜਿਹੜੀ ਸੜਕ ਹੈਗੀ ਆ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਵਾਲੀ, ਉਹ ਛੱਪੜੀ 'ਚ ਕਿਸੇ ਇੱਕ ਛੱਪੜੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜਿਹੜੇ ਵਿਕਾਸ ਦੇ ਦਾਅਵੇ ਕਰਦੇ ਨੇ। ਜੇ ਅਨੰਦਪੁਰ ਸਾਹਿਬ ਜਿੱਥੇ ਖਾਲਸੇ ਦੀ ਸਿਰਜਣਾ ਹੋਈ ਹੈ, ਜੇ ਉਹ ਸੜਕ ਨਹੀਂ ਬਣਾ ਸਕੇ ਇਹ, ਨਾ ਅਕਾਲੀਆਂ ਨੇ ਬਣਾਈ ਨਾ ਕਾਂਗਰਸ ਨੇ 2 ਸਾਲ 'ਚ ਬਣਾਈ। ਅਮਰਿੰਦਰ ਸਿੰਘ ਬੜੇ ਦਾਅਵੇ ਕਰਦਾ, ਹੁਣ ਜ਼ਰੂਰ ਚੋਣਾਂ ਨੇੜੇ ਦੇਖ ਕੇ ਕਹਿ ਦਿੱਤਾ ਜੀ ਅਸੀਂ ਨੀਂਹ ਪੱਥਰ ਰੱਖਾਂਗੇ, ਪੈਸਾ ਹੀ ਹੈ ਨਹੀਂ, ਹੁਣ ਆਉਣਾ ਹੀ ਹੈ ਨਹੀਂ ਕਿਉਂਕਿ ਚੋਣ ਜ਼ਾਬਤਾ ਲੱਗ ਗਿਆ। ਇਹ ਸਾਰੇ ਕੰਮ ਮੈਂ ਪਹਿਲ ਦੇ ਆਧਾਰ 'ਤੇ ਜਿਵੇਂ ਖਰੜ ਦੇ ਇਲਾਕੇ 'ਚ ਕੀਤੇ ਨੇ, ਇਹ ਸਾਰਾ ਗੰਦ ਮੈਂ ਕੱਢਾਂਗਾ ਜੇ ਮੈਨੂੰ ਉਸ ਮਾਲਕ ਨੇ, ਸੱਚੇ ਪਾਤਸ਼ਾਹ ਨੇ, ਕਲਗੀਆਂ ਵਾਲੇ ਨੇ ਸੇਵਾ ਕਰਨ ਦਾ ਮੌਕਾ ਦਿੱਤਾ।
ਪਿਛਲੇ ਜਿਹੜਾ ਸਾਡੇ ਹਲਕੇ ਤੋਂ ਨੁਮਾਇੰਦਗੀ ਕਰਦਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਦੇ ਬਾਰੇ ਤੁਸੀਂ ਕੀ, ਉਹਦੀ ਕਾਰਗੁਜ਼ਾਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਕਿਸੇ ਉਮੀਦਵਾਰ 'ਤੇ ਜਾਂ ਜਿਹੜੇ ਕੋਈ ਇੱਥੋਂ ਪਿਛਲੇ ਨੁਮਾਇੰਦੇ ਰਹੇ ਨੇ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ। ਮੈਂ ਪਿਛਲੇ ਤਕਰੀਬਨ 1 ਮਹੀਨੇ ਤੋਂ ਇਸ ਇਲਾਕੇ 'ਚ ਵਿਚਰ ਰਿਹਾ ਬਤੌਰ ਉਮੀਦਵਾਰ। ਜਿਸ ਦਿਨ ਤੋਂ ਮੇਰਾ ਉਮੀਦਵਾਰ ਮੈਨੂੰ ਐਲਾਨਿਆ ਗਿਆ, ਉਸ ਦਿਨ ਤੋਂ ਮੈਂ ਲੋਕਾਂ ਜਾ ਰਿਹਾ। ਮੈਨੂੰ ਇੱਕ ਵੀ ਬੰਦਾ ਐਸਾ ਨਹੀਂ ਮਿਲਿਆ ਜਿਹੜਾ ਪ੍ਰੇਮ ਸਿੰਘ ਚੰਦੂਮਾਜਰਾ ਦੀ ਸਿਫਤ ਕਰ ਰਿਹਾ ਹੋਵੇ। ਉਹਨਾਂ ਦੇ ਡੰਗੇ ਹੋਏ ਬੰਦੇ, ਉਹਨਾਂ ਦੇ ਜ਼ਖਮੀ ਕੀਤੇ ਬੰਦੇ ਤਾਂ ਮੈਨੂੰ ਬਹੁਤ ਮਿਲੇ ਨੇ ਜਗ੍ਹਾ ਜਗ੍ਹਾ ਡੰਗੇ ਹੋਏ, ਲੇਕਿਨ ਮੈਨੂੰ ਇਹੋ ਜਿਹਾ ਕੋਈ ਬੰਦਾ ਨਹੀਂ ਮਿਲਿਆ ਜਿਹਦੀ ਪ੍ਰੇਮ ਸਿੰਘ ਚੰਦੂਮਾਜਰੇ ਨੇ ਬਿਨਾਂ ਪੈਸੇ ਤੋਂ ਬਾਂਹ ਫੜੀ ਹੋਵੇ। ਸਮਝ ਗਏ ਨਾ? ਇਸ ਵਾਸਤੇ ਮੈਂ ਕੀ ਕਹਿਣਾ, ਉਹ ਖੁਦ ਹੀ ਆਪਣੀ ਅਦਾਓਂ 'ਤੇ ਗੌਰ ਕਰੇ, ਹਮ ਅਗਰ ਜ਼ਿਕਰ ਕਰੇਂਗੇ ਤਾਂ ਸ਼ਿਕਾਇਤ ਹੋਗੀ। ਬਾਕੀ ਤਾਂ ਚੋਣ ਲੜ ਰਹੇ ਹਾਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿਤਾਰਾ ਹੋ ਜਾਣਾ।
ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਤੁਸੀਂ ਟਕਸਾਲੀ ਨਹੀਂ ਹੋ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਵੀ ਉਹਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਸੁਖਬੀਰ ਸਿੰਘ ਬਾਦਲ ਔਰ ਉਹਦਾ ਚਚੇਰਾ ਭਰਾ ਮਨਪ੍ਰੀਤ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਦੇ ਮਾਤਾ ਜੀ ਬੀਬੀ ਸੁਰਿੰਦਰ ਕੌਰ 1976-77 ਵਿੱਚ ਜਦੋਂ ਬਾਦਲ ਸਾਹਿਬ ਨਜ਼ਰਬੰਦ ਸੀਗੇ ਪਟਿਆਲੇ ਦੀ ਜੇਲ੍ਹ 'ਚ, ਅਤੇ ਇਹਨਾਂ ਦੇ ਸਿਰਾਂ 'ਤੇ ਰੁਮਾਲੀਆਂ ਬੰਨ੍ਹੀਆਂ ਹੋਈਆਂ ਸੀ, ਮੈਂ ਵੀ ਨਜ਼ਰਬੰਦ ਸੀ ਬਾਦਲ ਸਾਹਿਬ ਦੇ ਨਾਲ ਹੀ। ਅਤੇ ਮੈਂ ਬਾਦਲ ਸਾਹਿਬ 19 ਮਹੀਨੇ ਰਹੇ ਨੇ ਜੇਲ੍ਹ 'ਚ ਅਤੇ ਮੈਂ ਰਿਹਾ 21 ਮਹੀਨੇ। ਮੈਂ ਸੁਖਬੀਰ ਨੂੰ ਇਹ ਦੱਸਣਾ ਚਾਹੁੰਦਾ, ਮੈਂ ਉਹੀ BIR DAWINDER SINGH ਹਾਂ ਜਿਹੜਾ ਜਦੋਂ ਇਹ ਆਪਣੇ ਡੈਡੀ ਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਣ ਆਏ ਸੀ ਨਾ ਜੇਲ੍ਹ 'ਚ, ਅਤੇ ਜਿਹੜਾ ਬੰਦਾ ਬਾਹਰ ਬੈਠਾ ਇੱਕ ਕਿਤਾਬ ਪੜ੍ਹ ਰਿਹਾ ਸੀ ਪੀਲਾ ਪਟਕਾ ਲਪੇਟੀ, ਜਿਹਦੇ ਦੋਵਾਂ ਨੇ ਆ ਕੇ ਪੈਰੀਂ ਹੱਥ ਲਾਏ ਸੀ, ਮੈਂ ਉਹ BIR DAWINDER SINGH ਹਾਂ ਜਿਹਨੇ 21 ਮਹੀਨੇ ਨਜ਼ਰਬੰਦੀ ਕੱਟੀ ਐਮਰਜੈਂਸੀ 'ਚ।
ਤੇ ਜੇ ਮੈਂ ਟਕਸਾਲੀ ਨਹੀਂ, ਸੁਖਬੀਰ ਟਕਸਾਲੀ ਹੈ, ਜਿਹਨੇ ਕਦੇ ਇੱਕ ਪਲ ਵੀ ਕਿਤੇ ਜੇਲ੍ਹ 'ਚ ਨਹੀਂ ਗੁਜ਼ਾਰਾ, ਇੱਕ ਮਿੰਟ ਵੀ ਨਹੀਂ ਕੱਢਿਆ। ਤੇ ਮੈਨੂੰ ਨਾਲੇ ਟਕਸਾਲੀ ਹੋਣ ਦਾ ਸਰਟੀਫਿਕੇਟ ਸੁਖਬੀਰ ਤੋਂ ਲੈਣ ਦੀ ਲੋੜ ਨਹੀਂ ਹੈ। ਬੱਚਾ ਬੱਚਾ ਜਾਣਦਾ, ਮੇਰੀ ਸਾਰੀ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਕੁਰਬਾਨੀਆਂ ਔਰ ਬਰਬਾਦੀਆਂ ਨਾਲ ਭਰੀ ਹੋਈ ਹੈ। ਨਾ ਮੈਂ ਸੁਖਬੀਰ ਵਾਂਗੂ ਹੋਟਲ ਬਣਾਏ ਨੇ, ਨਾ ਜਾਇਦਾਦਾਂ ਬਣਾਈਆਂ, ਨਾ ਟਰਾਂਸਪੋਰਟਾਂ ਬਣਾਈਆਂ, ਨਾ ਪੰਜਾਬ ਨੂੰ ਲੁੱਟਿਆ। ਮੈਂ ਤਾਂ ਇੱਥੇ 1.5 ਕਮਰੇ ਦੇ ਮਕਾਨ 'ਚ ਰਹਿ ਰਿਹਾ, ਬਾਹਰ ਚਾਦਰਾਂ ਪਾਈਆਂ ਹੋਈਆਂ ਨੇ। ਮੈਂ ਸੁਖਬੀਰ ਨੂੰ ਸੱਦਾ ਪੱਤਰ ਦਿੰਦਾ, ਮੇਰੇ ਕੋਲ ਆ ਕੇ ਚਾਹ ਦੀ ਪਿਆਲੀ ਪੀਵੇ ਤੇ ਉਹਨੂੰ ਫਿਰ ਪਤਾ ਲੱਗੇ ਵੀ ਟਕਸਾਲੀ BIR DAWINDER SINGH ਹੈ ਜਾਂ ਦੋ ਘਰ ਛੱਡ ਕੇ ਰਹਿੰਦਾ ਪ੍ਰੇਮ ਸਿੰਘ ਚੰਦੂ ਮਾਜਰਾ।
ਇੱਕ ਪਿਛਲੇ ਸਮੇਂ ਦੌਰਾਨ ਜਿਹੜੀਆਂ ਸਾਡੇ ਬੇਅਦਬੀਆਂ ਹੋਈਆਂ ਅਤੇ ਸੱਚਾ ਸੌਦਾ ਦੇ ਨਾਲ ਜਿਹੜਾ ਹੈ ਇਹਨਾਂ ਨੇ ਇੱਕ ਸਮਝੌਤਾ ਕੀਤਾ, ਉਹਨੂੰ ਮਾਫ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹ ਤਾਂ ਇਹਨਾਂ ਨੇ ਬਹੁਤ ਵੱਡਾ ਪਾਪ ਕੀਤਾ, ਉਸ ਦਾ ਤਾਂ ਕੋਈ ਪੈਰਲਲ ਨਹੀਂ ਹੈ। ਇਹ ਕਦੇ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਦ ਤੋਂ 1920 ਤੋਂ ਪੰਜਾਬ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ, ਗਲਤੀਆਂ ਤੇ ਕੀਤੀਆਂ ਹੋਣਗੀਆਂ, ਭੁੱਲਾਂ ਵੀ ਹੋਈਆਂ ਹੋਣਗੀਆਂ, ਉਕਾਈਆਂ ਵੀ ਹੋਈਆਂ ਹੋਣਗੀਆਂ, ਲੇਕਿਨ ਕਦੇ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿੱਠ ਨਹੀਂ ਦਿੱਤੀ, ਸ਼ਬਦ ਨੂੰ ਪਿੱਠ ਨਹੀਂ ਦਿੱਤੀ ਔਰ ਉਹਨਾਂ ਤਾਕਤਾਂ ਦੇ ਨਾਲ ਉਹਨੇ ਸਾਂਢ ਗਾਂਢ ਨਹੀਂ ਰੱਖੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਪੜ ਕੇ ਬਾਜ਼ਾਰਾਂ 'ਚ ਖੰਡਾਏ ਹੋਣ, ਉਹਨਾਂ ਨੇ ਨਾਲ ਯਾਰੀਆਂ ਲਾ ਕੇ ਕਦੇ ਆਪਣੀ ਰਾਜਨੀਤੀ ਨਹੀਂ ਕੀਤੀ। ਇਹ ਪਹਿਲਾ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਔਰ ਕਰਾਉਣ ਵਿੱਚ ਇਹਨਾਂ ਦੀ ਮੋਹਰੀ ਭੂਮਿਕਾ, ਬਹੁਤ ਵੱਡਾ ਪਾਪ ਕੀਤਾ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਦਸਾਂ ਗੁਰੂਆਂ ਦਾ, ਉਹਨਾਂ ਦੀ ਜੋਤ ਦਾ, ਉਸ ਦੇ ਸਰਾਪ ਦੇ ਭਾਗੀ ਬਣਨਗੇ। ਐਦੂ ਵੱਧ ਮੈਂ ਹੋਰ ਕੁਝ ਨਹੀਂ ਕਹਿਣਾ।
ਤੁਸੀਂ ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਵਿੱਚੋਂ ਕਿਹੜੇ ਨੂੰ ਸਭ ਤੋਂ ਜ਼ਿਆਦਾ ਮਾੜਾ ਸਮਝਦੇ ਹੋ?
ਕਾਂਗਰਸ, ਅਕਾਲੀ ਦਲ, ਭਾਜਪਾ, ਮੈਂ ਹੁਣ ਕੀ ਕਹਾਂ, ਮੈਂ ਤਾਂ ਸਾਰਿਆਂ ਦੇ ਖਿਲਾਫ ਇਲੈਕਸ਼ਨ ਲੜ ਰਿਹਾ, ਮੈਂ ਤਾਂ ਇਹਨਾਂ ਸਾਰਿਆਂ ਦਾ ਵਿਰੋਧ ਕਰ ਰਿਹਾ, ਠੀਕ ਹੈ ਨਾ ਜੀ। ਲੇਕਿਨ ਨਾ ਤਾਂ ਕਾਂਗਰਸ ਘੱਟ ਰਹੀ ਹੈ ਤੇ ਨਾ ਅਕਾਲੀ ਦਲ ਬਾਦਲਾਂ ਦਾ, ਕਿਉਂਕਿ ਇਹਨਾਂ ਨੇ ਉਹ ਬੁਰਕਾ ਪਾ ਕੇ, ਪੰਥ ਦਾ ਬੁਰਕਾ ਪਾ ਕੇ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ। ਇਹਨਾਂ ਨੇ ਜ਼ਿਆਦਾ ਵਸਾਹ ਕੀਤਾ, ਵਸਾਹਘਾਤ ਕੀਤਾ ਸਿੱਖਾਂ ਦੇ ਨਾਲ। ਕਾਂਗਰਸ ਨੇ ਤਾਂ ਕੀਤਾ ਹੀ ਕੀਤਾ ਹੈਗਾ।
ਹੁਣ ਤੁਸੀਂ ਇਹ ਦੱਸੋ ਵੀ ਪਿਛਲੇ 5 ਸਾਲਾਂ ਵਿੱਚ ਨਰਿੰਦਰ ਮੋਦੀ ਦੀ ਅਗਵਾਈ ਹੇਠ ਜਿਹੜੀ ਸਰਕਾਰ ਸੀ, ਉਹਦੇ ਵਿੱਚ ਪੰਜਾਬ ਨੂੰ ਪੂਰਾ ਇਨਸਾਫ ਮਿਲਿਆ ਜਾਂ ਨਹੀਂ?
ਪੰਜਾਬ ਨੂੰ ਤਾਂ ਇਨਸਾਫ ਕਿਸੇ ਨੇ ਦਿੱਤਾ ਹੀ ਨਹੀਂ, ਨਾ ਨਰਿੰਦਰ ਮੋਦੀ ਨੇ ਦਿੱਤਾ, ਨਾ ਉਹ ਤੋਂ ਪਹਿਲੀਆਂ ਸਰਕਾਰਾਂ ਨੇ ਦਿੱਤਾ। ਪੰਜਾਬ ਨੇ ਤਾਂ ਸਫ਼ਰ ਹੀ ਕੀਤਾ ਜਦੋਂ ਦਾ 1966 ਦਾ ਪੰਜਾਬ ਕੱਟਿਆ। ਵੈਸੇ ਮੈਂ ਤਾਂ ਇਹ ਕਹਾਂ ਵੀ 1947 ਤੋਂ ਲੈ ਕੇ ਅੱਜ ਤੱਕ ਪੰਜਾਬ ਨੂੰ ਤਾਂ ਹਰੇਕ ਬੰਦੇ ਨੇ ਕਾਣੀ ਅੱਖ ਨਾਲ ਦੇਖਿਆ। ਦਿੱਲੀ ਦੀ ਸਰਕਾਰ ਦੀ ਅੱਖ ਵਿੱਚ ਫੁੱਲ ਹੈ, ਜਦੋਂ ਪੰਜਾਬ ਨੂੰ ਦੇਖਦੀ ਹੈ ਤਾਂ ਉਹ ਕਾਣੇ ਹੋ ਜਾਂਦੇ ਨੇ। ਇਸ ਕਰਕੇ ਪੰਜਾਬ ਦੇ ਵਾਸਤੇ ਇਨਸਾਫ ਲੈਣ ਦੇ ਲਈ ਬੇਬਾਕ ਆਵਾਜ਼, ਮੈਂ ਸਮਝਦਾ ਕਿ ਸਰਦਾਰ ਕਪੂਰ ਸਿੰਘ ਤੋਂ ਬਾਅਦ ਕੋਈ ਅੱਛਾ ਮੈਂਬਰ ਪਾਰਲੀਮੈਂਟ ਨਹੀਂ ਗਿਆ ਪੰਜਾਬ ਚੋਂ ਚੁਣ ਕੇ, ਜਿਹੜਾ ਪੰਜਾਬ ਦੇ ਲਈ, ਸਿੱਖਾਂ ਦੇ ਲਈ ਉੱਥੇ ਬੋਲਿਆ ਹੋਵੇ ਦਲੀਲ ਦੇ ਨਾਲ, ਤਰਕ ਦੇ ਨਾਲ। ਅੱਜ ਮੌਕਾ ਹੈ ਕਿ ਅਸੀਂ ਉਸ ਬੰਦੇ ਨੂੰ ਚੁਣ ਕੇ ਭੇਜੀਏ ਜਿਹੜਾ ਦਿੱਲੀ ਦੀ ਪਾਰਲੀਮੈਂਟ ਵਿੱਚ ਜਾ ਕੇ ਪੰਜਾਬ ਦੀ ਆਵਾਜ਼ ਬਣ ਸਕੇ, ਲੋਕਾਂ ਦੀ ਆਵਾਜ਼ ਬਣ ਸਕੇ, ਤਰਕ ਤੇ ਦਲੀਲ ਦੇ ਆਧਾਰ ਤੇ ਪੰਜਾਬ ਦੇ ਔਰ ਕੌਮ ਦੇ ਮੁੱਦੇ ਜਿਹੜੇ ਨੇ ਉਹ ਉਠਾ ਸਕੇ, ਔਰ ਜੋ ਬੇਇਨਸਾਫੀਆਂ ਸਾਡੇ ਨਾਲ ਪਿਛਲੇ 60-70 ਸਾਲ 'ਚ ਹੋਈਆਂ, ਉਹਨਾਂ ਬੇਇਨਸਾਫੀਆਂ ਨੂੰ ਦੂਰ ਕਰਾਉਣ ਦੇ ਲਈ ਕੋਈ ਯੋਗ ਬੰਨ੍ਹ ਨੂੰ ਬੰਨ੍ਹ ਸਕੇ।
ajit ਦੇ ਦੇਖਣ ਵਾਲਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅਤੇ ਆਪਣੇ ਜਿਹੜੇ ਹਲਕੇ ਦੇ ਲੋਕ ਆ ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ajit ਨਾਲ ਮੇਰਾ ਬਹੁਤ ਪੁਰਾਣਾ ਰਿਸ਼ਤਾ। ਬਚਪਨ 'ਚ ਮੈਂ ਜਿਹੜਾ ਸਭ ਤੋਂ ਪਹਿਲਾਂ ਅਖਬਾਰ ਪੜ੍ਹਨਾ ਸ਼ੁਰੂ ਕੀਤਾ ਉਹ ajit ਹੀ ਸੀਗਾ। ajit ਪੰਜਾਬੀਆਂ ਦੀ ਆਵਾਜ਼ ਹੈ, ਠੀਕ ਹੈ ਨਾ ਜੀ। ਔਰ ਹੋਰ ਵੀ ਬਹੁਤ ਸਾਰੇ ਅਖਬਾਰ ਨੇ, ਲੇਕਿਨ ajit ਦਾ ਆਪਣਾ ਯੋਗਦਾਨ ਹੈ। ajit ਪੰਥ ਦੀ ਵੀ ਆਵਾਜ਼ ਬਣ ਕੇ ਵਿਚਰਿਆ, ਪੰਜਾਬੀਆਂ ਦੀ, ਪੰਜਾਬ ਦੀ ਆਵਾਜ਼ ਬਣ ਕੇ ਵਿਚਰਿਆ। ਅਤੇ ਮੈਂ ajit ਦੇ ਪਾਠਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ BIR DAWINDER SINGH ਵੀ ਹੁਣ ਭਾਈ ਪੰਜਾਬੀਆਂ ਦੀ ਆਵਾਜ਼ ਬਣ ਕੇ ਜਾਣਾ ਚਾਹੁੰਦਾ ਹੈ ਪਾਰਲੀਮੈਂਟ ਵਿੱਚ, ਅਤੇ ਜਿਵੇਂ ਤੁਸੀਂ ajit ਦਾ ਸਾਥ ਦਿੱਤਾ ਉਵੇਂ ਸਾਡਾ ਸਾਥ ਦਿਓ।
ਇਹ ਸਨ ਹਲਕਾ ਲੋਕ ਸਭਾ ਦੇ ਅਨੰਦਪੁਰ ਸਾਹਿਬ ਦੇ ਉਮੀਦਵਾਰ ਸਾਹਿਬ BIR DAWINDER SINGH।